ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਤੋਂ 4 ਕੁ 5 ਮਹੀਨੇ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ। ਆਪ ਸੰਗਤ ਜੀ ਨੇ ਬਹੁਤ ਸਾਥ ਦਿੱਤਾ। ਸੋ ਮੈਂ ਇਹੀ ਸੋਚਦਾ ਸੀ ਕਿ ਮੈਂ ਕਿਸੇ ਮੁਕਾਮ 'ਤੇ ਪਹੁੰਚੀਏ ਜਾਂ ਕਿਸੇ ਮੰਜ਼ਿਲ 'ਤੇ ਪਹੁੰਚੀਏ, ਉਸ ਟਾਈਮ ਮੈਂ ਆਪ ਜੀ ਨਾਲ ਕੋਈ ਬਿਆਨ ਸਾਂਝਾ ਕਰਾਂ, ਐਵੇਂ ਰੋਜ਼ ਮੈਂ ਆਪ ਜੀ ਨੂੰ ਨਾ ਤੰਗ ਕਰਾਂ। ਇਸ ਕਰਕੇ ਵੀਰ ਜੀ, ਹੁਣ ਇੱਕ ਬੱਚੇ ਦੀ ਜਿਹੜੀ ਅੱਖ ਬਿਲਕੁਲ ਉਹ ਠੀਕ ਹੋ ਚੁੱਕੀ, ਬਣ ਚੁੱਕੀ ਹੈ, ਗੁਰਨੂਰ ਕੌਰ। ਇਹ ਦੇਖੋ, ਤੁਸੀਂ ਵੀਡੀਓ ਵੇਖਦੇ ਹੋ, ਇਹ ਸਾਰੀਆਂ ਜਿਹੜੀਆਂ ਰਿਪੋਰਟਾਂ ਨੇ, ਇਹ ਜਿਹੜੀਆਂ ਇਲਾਜ ਚੱਲਦਾ ਪਿਆ, ਇਹ PGI ਦੇ ਕਾਰਡ ਨੇ ਸਾਰੇ ਇਹ, ਤੇ ਇਹ ਸਾਰੇ PGI ਦਾ ਇਲਾਜ ਚੱਲਦਾ ਪਿਆ। ਇਹ ਸਿਰਫ ਇਹ ਜਿਹੜੀਆਂ ਜਿੰਨੇ ਵੀ ਕਾਰਡ ਬਣੇ ਨੇ, ਇਹ ਗੁਰਨੂਰ ਕੌਰ ਦੇ ਨੇ, ਜਿਹਦੀਆਂ ਜ਼ਿਆਦਾ ਅੱਖਾਂ ਦੇ ਵਿੱਚ ਨੁਕਸ ਸੀਗਾ। ਇਹਨੂੰ ਮਾੜਾ ਮਾੜਾ ਦੀਂਹਦਾ ਸੀ, ਪਰ ਜ਼ਿਆਦਾ ਨਹੀਂ ਦੀਂਹਦਾ ਸੀਗਾ ਤੇ ਨੁਕਸ ਰੱਖਦੇ। ਉਹਨਾਂ ਨੇ ਫਿਰ ਇਹਦੀਆਂ ਅੱਖਾਂ ਦਾ ਆਪਰੇਸ਼ਨ ਕੀਤਾ ਤੇ ਇਹਦੇ ਅੱਖਾਂ ਸਾਫ਼ ਕੀਤੀਆਂ ਬਿਲਕੁਲ। ਇਹਦੇ ਅੱਖਾਂ ਦੇ ਉੱਪਰ ਇੱਕ ਪਤਲੀ ਜਿਹੀ ਝਿੱਲੀ ਜਿਹੀ ਬਣੀ ਹੋਈ ਸੀ ਤੇ ਉਹ ਕਹਿੰਦੇ ਸੀ ਵੀ ਪੁਤਲੀ ਦੀ ਲੋੜ ਨਹੀਂ। ਉਹ ਫਿਰ ਅੱਖਾਂ ਇਹਦੀਆਂ ਸਾਫ਼ ਹੋਈਆਂ, ਬੱਚੀ ਨੂੰ ਬਿਲਕੁਲ ਤੰਦਰੁਸਤ ਦੀਂਹਦਾ। ਉਹ ਬੱਚੀ ਦੋਵਾਂ ਅੱਖਾਂ ਤੋਂ ਬਿਲਕੁਲ ਦੇਖਦੀ ਹੈ, ਇਹ ਸਿਰਫ ਆਪ ਜੀ ਦੀ ਕਿਰਪਾ ਦੇ ਨਾਲ। ਤੇ ਇਹ ਅਲੱਗ-ਅਲੱਗ ਤਰੀਕਾਂ ਜਿਵੇਂ ਜਿਵੇਂ ਸਾਨੂੰ ਸੱਦਦੇ ਰਹੇ ਆ, ਹਰ ਹਫ਼ਤੇ ਬਾਅਦ, 2 ਹਫ਼ਤਿਆਂ ਬਾਅਦ, 15 ਦਿਨਾਂ ਬਾਅਦ, ਜਿਵੇਂ ਜਿਵੇਂ ਉਹ ਸਾਨੂੰ ਸੱਦਦੇ, ਅਸੀਂ ਉਵੇਂ ਉਵੇਂ ਗਏ। ਤੇ ਸਾਡੇ ਕੋਲ ਪਹਿਲਾਂ ਇੱਕ ਦਿਨ ਪੈਸੇ ਸਾਡੇ ਕੋਲ ਖਤਮ ਹੋ ਗਏ ਸੀਗੇ ਤੇ ਮੈਂ ਇੱਕ ਵੀਡੀਓ ਪਾਈ ਸੀਗੀ ਤੇ ਉਸ ਵਿਕਰਮ ਭਾਜੀ ਹੋਰਾਂ ਨੇ, ਜਿਹੜੇ ਗੁਰਦਾਸਪੁਰ ਤੋਂ ਵਿਕਰਮ ਭਾਜੀ, ਉਹਨਾਂ ਨੇ ਸਾਨੂੰ 20,000 ਰੁਪਏ ਉਸੇ ਟਾਈਮ ਮੌਕੇ 'ਤੇ ਪਾਇਆ। ਸੋ ਅਸੀਂ ਫਿਰ ਉਸ ਤੋਂ ਬਾਅਦ ਦੋ ਤਿੰਨ ਗੇੜੇ ਲਾਏ, ਸਾਡਾ ਵਧੀਆ ਕੰਮ ਚੱਲ ਗਿਆ। ਤੇ ਹੁਣ ਵੀਰ ਜੀ, ਮੈਂ ਤੁਹਾਨੂੰ ਇੱਕ ਵੀਡੀਓ ਪਾਈ ਆ, ਜਿਹਦੇ ਵਿੱਚ ਇਹਨਾਂ ਦਾ 2 ਮਰਲੇ, ਇੱਕ ਮਰਲਾ ਹੁਣ ਹੋਰ ਮਿਲ ਗਿਆ, 3 ਮਰਲੇ ਇਹਨਾਂ ਦੇ ਥਾਂ ਲੈ ਕੇ ਇਹਨਾਂ ਦਾ ਮਕਾਨ ਪਾਉਣ ਲੱਗਿਆ, ਇੱਕ ਲੈਟਰਿਨ, ਇੱਕ ਬਾਥਰੂਮ ਤੇ ਇੱਕ ਕਮਰਾ, ਇੱਕ ਕਮਰਾ, ਇੱਕ ਰਸੋਈ, ਇੱਕ ਬਾਥਰੂਮ, ਬਸ। ਲੈਟਰਿਨ ਬਾਥਰੂਮ ਵਿੱਚ ਫਲੱਸ਼ ਸਾਰਾ ਵਿੱਚ ਹੀ, ਸਭ ਵਿੱਚ ਹੀ ਪਾਉਣ ਲੱਗਿਆ, ਤਾਂ ਕਿ ਨੇੜੇ ਨੇੜੇ ਹੋਵੇ ਬਿਲਕੁਲ, ਜਦ ਤੁਰ ਕੇ ਵੀ ਜਾ ਵੜਨਾ ਆਪਦਾ। ਤੇ ਬਾਕੀ ਇਹ ਜਿਹੜੀ ਬੱਚੀ ਜੋਤੀ ਹੈ, ਇਹਦੀ ਜਿਹੜੀ 22, ਹੁਣ ਪਹਿਲਾਂ 7 ਤਰੀਕ ਦਿੱਤੀ ਸੀ, 7 ਫਰਵਰੀ, ਫਿਰ ਉਸ ਤੋਂ ਬਾਅਦ 15 ਫਰਵਰੀ ਸਾਨੂੰ ਦੇ ਦਿੱਤੀ, ਫਿਰ ਉਸ ਤੋਂ ਬਾਅਦ 22 ਫਰਵਰੀ। ਹੁਣ 22 ਫਰਵਰੀ ਨੂੰ, ਮਤਲਬ ਭਾਵ ਕਿ ਅੱਜ ਹੋ ਗਈ ਆ 19, ਤੇ ਆ 22 ਨੂੰ ਜਾਣਾ ਅਸੀਂ ਚੰਡੀਗੜ੍ਹ ਵਿਖੇ ਲੈ ਕੇ। ਸੋ ਅਸੀਂ ਕੋਈ ਘਾਲੋ ਨਹੀਂ ਕੀਤੀ, ਸਿਰਫ ਇਹ ਨਹੀਂ ਹੁੰਦਾ ਕਿ ਤੁਹਾਡਾ ਜਿਹੜਾ ਤੁਹਾਡਾ ਤਿਲ ਫੁੱਲ ਭੇਜਿਆ ਤੇ ਅਸੀਂ ਘਰੇ ਬਹਿ ਜਾਈਏ। ਤੁਸੀਂ ਠੀਕ ਹੈ, ਮਾਇਆ ਭੇਜ ਸਕਦੇ ਹੋ, ਤੁਸੀਂ ਸਾਨੂੰ ਮਾਇਆ ਭੇਜੀ ਜਾਂਦੇ, ਅਸੀਂ ਘਰੇ ਬਹਿ ਜਾਈਏ, ਇਹ ਗੱਲ ਨਹੀਂ ਹੋ ਸਕਦੀ। ਇਸੇ ਕਰਕੇ ਅਸੀਂ ਲਗਾਤਾਰ ਇਹਨਾਂ ਨੂੰ ਲੈ ਕੇ ਆਏ। ਇਹ ਗੁਰਨੂਰ ਕੌਰ ਦਾ ਜਿਹੜਾ ਰਿਪੋਰਟ ਹੈ, ਹੁਣ ਜਿਹੜੀ ਰਿਪੋਰਟ ਇਹਨਾਂ ਸਾਰਿਆਂ ਦੀ ਆਈ ਹੈ, ਆਹ ਰਿਪੋਰਟ, ਆਹ ਜਿਹੜਾ ਹੈ, ਜੋਤੀ ਜਿਹੜੀ ਬੱਚੀ ਹੈ, ਉਹਦਾ ਚੱਲ ਰਿਹਾ। ਆਹ ਸੋਹਾਣਾ ਹਸਪੀਟਲ ਸੀ, ਇਹਦੇ ਵਿੱਚ ਲੈ ਗਏ ਅਸੀਂ, ਲੁਧਿਆਣੇ ਵੀ ਲੈ ਗਏ, ਬਹੁਤ ਹਸਪੀਟਲ ਪਹਿਲਾਂ। ਫਿਰ ਸੰਗਤਾਂ ਨੇ ਕਿਹਾ ਕਿ ਨਹੀਂ ਬਈ, ਤੁਸੀਂ ਚੰਡੀਗੜ੍ਹ ਤੋਂ ਇਲਾਜ ਕਰਾਓ। ਤੇ ਚੰਡੀਗੜ੍ਹ ਦੇ ਵੀ ਵੀਰ ਜੀ, ਤੁਹਾਨੂੰ ਪਤਾ ਪਰੇਸ਼ਾਨੀ ਤਾਂ ਬਹੁਤ ਹੁੰਦੀ ਹੈ। ਕੋਈ ਗੱਲ ਨਹੀਂ, ਅਸੀਂ ਉੱਥੇ 5 ਦਿਨ ਰਹੀਏ, 7 ਦਿਨ ਰਹੀਏ, ਪਰੇਸ਼ਾਨੀ ਤਾਂ ਹੁੰਦੀ ਹੈ, ਕਿਉਂਕਿ ਉਹ 11 ਵਜੇ ਤੋਂ ਪਰਚੀ ਬੰਦ ਕਰ ਦਿੰਦੇ ਨੇ। ਜਦੋਂ ਇੱਕ ਡਾਕਟਰ ਨੂੰ ਦਿਖਾਉਂਦੇ 12-1 ਵੱਜ ਜਾਂਦੇ, ਉਸ ਤੋਂ ਬਾਅਦ ਕਹਿੰਦੇ ਦੂਸਰੇ ਡਾਕਟਰ ਨੂੰ ਲੈ ਕੇ ਜਾਓ, ਫਿਰ ਉਹ ਨੈਕਸਟ ਦਿਨ ਸਾਨੂੰ ਉਹ ਲੈਣੀ। ਵੈਸੇ ਅਸੀਂ ਬੰਦੇ ਦੋ ਜਾਂ ਤਿੰਨ ਜਾਂਦੇ ਹੁੰਦੇ ਹਾਂ, ਤੇ ਕਿਉਂਕਿ ਉਹ ਅਲੱਗ-ਅਲੱਗ ਜਗ੍ਹਾ 'ਤੇ ਭੇਜ ਦਿੰਦੇ, ਜਿਵੇਂ ਜੋਤੀ ਨੂੰ ਕਿਸੇ ਹੋਰ ਡਾਕਟਰ ਸਾਹਿਬ ਕੋਲੇ ਭੇਜਤਾ, ਰਮਨਦੀਪ ਨੂੰ ਹੋਰ ਭੇਜਤਾ, ਗੁਰਨੂਰ ਨੂੰ ਹੋਰ ਕਿਸੇ ਭੇਜਤਾ। ਤੇ ਉਹ ਫਿਰ ਕੀ ਕਰਦੇ, ਅਸੀਂ ਤਿੰਨੇ ਹੀ ਜਾਂਦੇ, ਕਿਉਂਕਿ ਇਹ ਤਾਂ ਜਾ ਨਹੀਂ ਸਕਦੇ, ਅਸੀਂ ਤਿੰਨੇ ਫਿਰ ਜਾ ਕੇ ਆਪਣਾ ਉੱਥੇ ਜਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਡਾਕਟਰ ਤੋਂ ਕਰਾਉਂਦੇ ਹਾਂ। ਸੋਨਮ ਮੈਡਮ ਹੈ ਵੀ ਸੋਨਮ ਮੈਡਮ ਜਿਹੜੀ ਉੱਥੇ ਆ, ਉਹ ਇਹਨਾਂ ਦਾ ਜਿਹੜਾ ਇਲਾਜ ਕਰ ਰਹੀ ਆ। ਤੇ ਉਹ ਡਾਕਟਰਾਂ ਦਾ ਪੈਨਲ ਬਣਿਆ ਚਾਰ ਡਾਕਟਰਾਂ ਦਾ, ਉਹ ਇਹਨਾਂ ਦਾ ਇਲਾਜ ਕਰ ਰਹੇ ਨੇ। ਇਹਨਾਂ ਦਾ ਸੀ ਕਿ ਪਹਿਲਾਂ ਦਾਦੀ ਨੂੰ, ਪਹਿਲਾਂ ਪੜਦਾਦੀ ਨੂੰ, ਫਿਰ ਦਾਦੀ ਨੂੰ, ਫਿਰ ਇਹਨਾਂ ਦਾ ਕੀ ਹੋ ਗਿਆ ਵੀ ਇਹਨਾਂ ਦੀ ਮਾਤਾ ਨੂੰ ਹੋ ਗਿਆ, ਫਿਰ ਇਹਨਾਂ ਨੂੰ ਦੇ ਬੱਚਿਆਂ ਨੂੰ ਸ਼ੁਰੂ ਹੋ ਗਿਆ ਸੀਗਾ। ਆਹ ਰਿਪੋਰਟਾਂ ਆਈਆਂ ਨੇ ਜੀ ਵੀਰ ਜੀ, 6-6 ਪੇਜ ਦੀਆਂ ਰਿਪੋਰਟਾਂ ਨੇ। ਇਹ ਰਿਪੋਰਟਾਂ ਆਈਆਂ ਨੇ ਉੱਥੋਂ ਅਹਿਮਦਾਬਾਦ ਤੋਂ। ਇਹ ਤੁਹਾਡੀ ਕਿਰਪਾ ਨਾਲ ਇਹਨਾਂ ਦਾ ਅਸੀਂ 42,000 ਰੁਪਈਆ ਲੱਗ 14 ਉੱਤੀ 42, ਤਿੰਨ ਰਿਪੋਰਟਾਂ ਨੇ ਤੇ 14,000 ਇੱਕ ਰਿਪੋਰਟ ਦਾ ਮੰਗਿਆ ਸੀ, 42,000 ਰੁਪਈਆ ਉਦੋਂ ਭਰਿਆ ਸੀ। ਇਹ ਰਿਪੋਰਟਾਂ ਆ ਗਈਆਂ ਨੇ। ਆ ਮੈਂ ਉਹਨਾਂ ਨੂੰ PDF ਭੇਜਿਆ ਸੀ, ਮੈਂ ਰਿਪੋਰਟਾਂ ਕਢਾ ਕੇ ਲਿਆਇਆ ਸਾਰੀਆਂ ਮੈਂ, ਕਿ ਕਿਉਂਕਿ ਅਸੀਂ 22 ਤਰੀਕ ਨੂੰ ਜਾਣੀ ਆ, ਉਹਨਾਂ ਦਾ PDF ਭੇਜਤਾ ਅਹਿਮਦਾਬਾਦ ਵਾਲਾ ਮੇਰੇ ਨੰਬਰ 'ਤੇ, ਤੇ ਫਿਰ ਸਾਡਾ ਫਰਜ਼ ਹੈ ਵੀ ਇਹ PDF ਕਢਾ ਕੇ ਰਿਪੋਰਟਾਂ ਨੇ ਸਾਰੀਆਂ ਇਹ ਜਿਹੜੀਆਂ ਨੇ, ਇਹ ਤਿੰਨਾਂ ਦੀਆਂ ਰਿਪੋਰਟਾਂ, ਤੀਜੀ ਰਿਪੋਰਟ ਕਿੱਧਰ ਗਈ? ਆਹ ਤਿੰਨਾਂ ਦੀਆਂ ਰਿਪੋਰਟਾਂ ਨੇ। ਇਹ ਰਿਪੋਰਟਾਂ ਹੁਣ ਇਹਨਾਂ ਰਿਪੋਰਟਾਂ ਦੇ ਆਧਾਰ 'ਤੇ ਜਿਹੜਾ ਉਹਨਾਂ ਦਾ ਇਲਾਜ ਹੈ, ਜਿਹੜੇ ਇਹਨਾਂ ਬੱਚਿਆਂ ਦੀ ਮਾਤਾਵਾਂ ਨੇ ਦੋਵੇਂ, ਉਹਨਾਂ ਦਾ ਇਲਾਜ ਇਹਨਾਂ ਦੇ ਆਧਾਰ 'ਤੇ ਹੋਣਾ ਹੈ। ਜੋਤੀ ਦੀ ਜਿਹੜੀ ਆ, ਹੋ ਸਕਦਾ ਵੀ ਇਹ 22 ਫਰਵਰੀ ਨੂੰ ਜਿਹੜੀ ਆ ਉਹ ਪੁਤਲੀ ਪੈ ਜੇ, ਅੱਖ ਬਣ ਜੇ, ਉਹ ਬੱਚੀ ਨੂੰ ਦੁਨੀਆ ਦੇ ਦੱਸਣ ਲੱਗ ਪਵੇ। ਤੇ ਉਹ ਕਹਿੰਦੇ ਵੀ ਉਹਦੀ ਅੱਖ ਤਾਂ ਬੱਚੀ ਦੀ ਤਾਂ ਬਣਨੀ ਬਣਨੀ, ਇਹ 'ਚ ਕੋਈ ਸ਼ੱਕ ਨਹੀਂ ਜੀ। ਇਸ ਕਰਕੇ ਵੀਰ ਜੀ ਵੀ ਅਸੀਂ ਤੁਹਾਨੂੰ ਇਹ ਪਹਿਲਾਂ ਮੈਂ ਨਹੀਂ ਅੱਜ ਤੱਕ ਵੀਡੀਓ ਸੁਣ ਲੈਂਦੇ, ਮੈਂ ਦੀ ਆਦਤ ਨਹੀਂ ਗੀ ਵੀ ਐਵੇਂ ਰੋਜ਼ ਵੀਡੀਓ ਪਾ ਕੇ ਬਹਿ ਜਾਓ। ਹੁਣ ਬੇਨਤੀ ਇਹ ਆ ਕਿ ਇਹਨਾਂ ਦਾ ਜਿਹੜਾ ਮਕਾਨ ਅਸੀਂ ਸ਼ੁਰੂ ਕਰਤਾ ਬਣਾਉਣਾ, ਜਦੋਂ ਇਹਨਾਂ ਦਾ ਮਕਾਨ ਸ਼ੁਰੂ ਕਰਤਾ ਬਣਾਉਣਾ, ਹੁਣ ਕਈ ਵੀਰਾਂ ਨੇ ਤਾਂ ਮੈਨੂੰ ਸੇਵਾ ਭੇਜੀ, ਜਿਨ੍ਹਾਂ ਨੇ ਕੋਈ ਜ਼ਿਆਦਾ ਸੇਵਾ ਭੇਜਣੀ ਸੀ, ਅਸੀਂ ਉਹਨਾਂ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਰਦੇ ਸੀ ਵੀਰ ਜੀ, ਜਦੋਂ ਸਾਨੂੰ ਲੋੜ ਹੋਊਗੀ ਉਦੋਂ ਅਸੀਂ ਸੇਵਾ ਲੈ ਲਾਂਗੇ, ਕਿਉਂ ਹੁਣ ਸਾਨੂੰ ਲੋੜ ਹੈ। ਮੈਂ ਇਹ ਤੋਂ ਪਹਿਲਾਂ ਤੁਹਾਨੂੰ ਇੱਕ ਵੀਡੀਓ ਪਾ ਚੁੱਕਿਆ, ਹੁਣ ਸਾਨੂੰ ਲੋੜ ਹੈ ਤਾਂ ਕਿ ਹੁਣ ਚਲੋ ਇਹਨਾਂ ਦਾ ਘਰ ਬਣ ਜੇ। ਤੇ ਬਾਕੀ ਸਾਡੇ ਕੋਲੇ ਅਜੇ 30 ਤੋਂ 32,000 ਰੁਪਈਆ ਜਿਹੜਾ ਸਾਨੂੰ ਹੋਰ ਵੀ ਗੁਰਮੁਖ ਪਿਆਰਿਆਂ ਨੇ ਭੇਜਿਆ, 30 ਕੁ ਹਜ਼ਾਰ ਰੁਪਈਆ ਸਾਡੇ ਕੋਲੇ ਅਜੇ ਪਿਆ। ਤੇ ਉੱਥੇ ਚੰਡੀਗੜ੍ਹ ਜਿਹੜਾ ਇਲਾਜ ਫ੍ਰੀ ਨਹੀਂ ਗਾ, ਉੱਥੇ ਮਤਲਬ ਵੀ ਚਲੋ ਜਿੱਥੇ 1000 ਰੁਪਈਆ ਲੱਗਦਾ ਨਾ, ਉੱਥੇ 500 ਦਾ ਮਤਲਬ ਟੈਸਟ ਕਰਦੇ ਨੇ। ਬਾਕੀ ਜਿਹੜੀ ਲੈਂਜ ਪੈਣਾ ਸੀਗਾ ਇਹਦਾ, ਉਹ ਲੈਂਜ ਨਹੀਂ ਹੁਣ ਪਿਆ, ਉਹਨਾਂ ਨੇ ਅੱਖ ਸਾਫ਼ ਕਰਤੀ ਬੱਚੀ ਦੀ, ਉਹ ਵਧੀਆ ਹੋ ਗਿਆ, ਇਹਦੀ ਪੁਤਲੀ ਪੈਣੀ ਹੈ। ਤੇ ਦੂਜੀਆਂ ਜਿਹੜੀਆਂ ਬੱਚਿਆਂ ਦੀਆਂ ਜਿਹੜੀਆਂ ਮਾਵਾਂ ਨੇ, ਉਹਨਾਂ ਨੂੰ, ਬੱਚਿਆਂ ਦੀ ਜਿਹੜੀ ਮਾਂ, ਉਹਨੂੰ ਉਹਦਾ ਇਲਾਜ ਚੱਲਣਾ ਹੈ, ਉਹਦਾ ਇਲਾਜ ਚੱਲਣਾ ਤੇ ਉਹ ਵੀ ਉਹਨਾਂ ਨੇ ਭਰੋਸਾ ਦਿੱਤਾ ਹੈ ਕਿ 2 ਤੋਂ 3 ਸਾਲ ਦੇ ਅੰਦਰ ਅੰਦਰ ਇਹਨਾਂ ਨੂੰ ਦਿਸਣਾ ਸ਼ੁਰੂ ਹੋ ਜਾਊਗਾ, ਕਿਉਂਕਿ ਜਿਹੜੀ ਚੀਜ਼ ਦੀ ਕਮੀ ਹੈ ਉਹ ਕਮੀ ਦੂਰ ਹੋ ਜਾਊਗੀ। ਜਦੋਂ ਪਿਛਲੀ ਲਾਈਟ ਆ ਗਈ, ਉਸ ਤੋਂ ਬਾਅਦ ਉਹ ਫਿਰ ਇਹਨਾਂ ਦਾ ਅਗਾਂਹ ਇਲਾਜ ਸ਼ੁਰੂ ਕਰਨਗੇ। ਇਹ ਡਾਕਟਰਾਂ ਦਾ ਕਹਿਣ ਦਾ ਹੈ ਵੀ ਜਿਵੇਂ ਸਾਨੂੰ ਡਾਕਟਰ ਕਹਿੰਦੇ, ਅਸੀਂ ਉਵੇਂ ਤੁਹਾਨੂੰ ਅਸੀਂ ਕਹੀ ਜਾਂਦੇ ਹਾਂ। ਇਸ ਕਰਕੇ ਮੈਂ ਅੱਜ ਜਿਹੜਾ ਇਹ ਸਾਰੀਆਂ ਰਿਪੋਰਟਾਂ ਕਢਾ ਕੇ ਸਭ ਲੈ ਕੇ ਫਿਰ ਮੈਂ ਆਖਿਆ ਵੀ ਚਲੋ ਦੱਸੀਏ ਕਿ ਸੰਗਤਾਂ ਨੂੰ ਵੀ ਕਿੱਥੇ ਕੁ 'ਚ ਇਹਨਾਂ ਦਾ ਚੱਲ ਰਿਹਾ ਇਲਾਜ। ਕਿਉਂਕਿ ਤੁਸੀਂ ਉਦੋਂ ਮੈਂ ਵੀਡੀਓ ਪਾਤੀ, ਤੁਸੀਂ ਸਾਨੂੰ ਸੇਵਾ ਭੇਜੀ ਜਾਂਦੇ, ਅਸੀਂ ਸੇਵਾ ਅੱਗੇ ਕਰੀ ਜਾਂਦੇ, ਤੇ ਪਰ ਪਤਾ ਲੱਗੇ ਵੀ ਹਾਂ ਵੀ ਇਹ ਸੇਵਾ ਕਿੱਥੇ ਜੇ ਆ ਰੁਕੀ ਹੈ ਤੇ ਕਿੱਥੋਂ ਕੁ ਤੱਕ ਸੇਵਾ ਚੱਲਦੀ ਪਈ ਹੈ। ਸੋ ਇਹਨਾਂ ਬੱਚਿਆਂ ਦਾ ਖਾਣ ਪੀਣ ਦਾ ਜਿਹੜਾ ਹੈ ਉਹ 10 ਨਹੀਂ ਚੱਲਦਾ ਪਿਆ। ਕੁਛ ਦਿਨ, 5-6 ਦਿਨ ਬਾਅਦ ਚਲੇ ਗਏ ਸੀਗੇ। ਫਿਰ ਇਹ ਆਪਦੇ ਉਹ ਗੁੱਡੀ ਲੈ ਗਈ ਸੀ, ਕਹਿੰਦੀ ਮੈਂ ਆਪਦੇ ਪਿਓ ਨੂੰ ਮਿਲਣਾ, ਤੇ ਉਹ ਲੈ ਕੇ ਆ ਗਏ ਫਿਰ। ਤੇ ਮੈਂ ਉਹ ਕੱਲ੍ਹ ਵੀਡੀਓ ਪਾਈ ਹੈ। ਇਸ ਕਰਕੇ ਮੈਂ ਜ਼ਿਆਦਾ ਲੰਮੀ ਵੀਡੀਓ ਨਹੀਂ ਕਰਦਾ ਕਿ ਇਹਨਾਂ ਦਾ ਬੱਚਿਆਂ ਦੀਆਂ ਅਲੱਗ-ਅਲੱਗ ਫਾਈਲਾਂ ਬਣੀਆਂ ਤਿੰਨਾਂ ਦੀ ਚਾਰਾਂ ਦੀਆਂ, ਤੇ ਅਲੱਗ-ਅਲੱਗ ਫਾਈਲਾਂ ਦੇ ਆਧਾਰ 'ਤੇ ਇਹਨਾਂ ਦੇ ਜਿਹੜਾ ਇਹ ਇਲਾਜ ਬਹੁਤ ਵਧੀਆ ਚੱਲ ਰਿਹਾ। 22 ਤਰੀਕ ਨੂੰ ਜਾਣਾ ਹੈ, ਪਰਮਾਤਮਾ ਕਰੇ ਜਿਹੜੀ ਬੱਚੀ ਛੋਟੀ ਹੈ ਜੋਤੀ, ਉਹਦੀ ਅੱਖ 'ਚ ਜਿਹੜਾ ਉਹ ਪੈ ਜਾਵੇ ਪੁਤਲੀ, ਤਾਂ ਉਹਨੂੰ ਦਿਸਣ ਲੱਗ ਪਏ। ਤੇ ਮਹਾਰਾਜ ਅੱਗੇ ਬੇਨਤੀ ਕਰਦੇ ਕਿ ਦੂਜਿਆਂ ਨੂੰ ਦਿਸਣ ਵੀ ਲੱਗ ਪਏ, ਕਿਉਂਕਿ ਇਹਨਾਂ ਦੇ ਬੰਦੇ ਹੈਗੇ ਆ। ਜਿਵੇਂ ਹੁਣ ਇਹਦਾ ਘਰ ਵਾਲਾ ਹੈ, ਦੋ ਬੱਚੇ ਇਹਦੇ, ਤੇ ਕਈ ਮੈਨੂੰ ਬੰਦੇ ਵੀਰ ਕਹਿੰਦੇ ਸੀ ਵੀ ਤੁਸੀਂ ਫਲਾਣੇ ਥਾਂ ਛੱਡਿਓ, ਬਲਾਈਂਡ ਉੱਥੇ ਬਣਿਆ, ਸੰਸਥਾ ਬਣੀ ਫਲਾਣਾ। ਪਰ ਉਹ ਮੈਂ ਕਿਹਾ ਵੀ ਇਹਨਾਂ ਨੂੰ ਸੰਭਾਲਣ ਵਾਸਤੇ ਜੇ ਪਿਓ ਹੈਗਾ, ਉਹ ਸ਼ਰਾਬੀ ਪਾਬੀ ਸੀਗਾ, ਪਰ ਅੱਗੇ ਨਾਲੋਂ ਉਹਦਾ ਬੜਾ ਫਰਕ ਪਿਆ ਹੈ। ਤੇ ਮੈਂ ਬੜਾ ਉਹਨੂੰ ਸਮਝਾਇਆ ਕਿ ਪੁੱਤ ਵੇਖ ਵੀ ਬੇਟਾ, ਅਸੀਂ ਤੇਰੇ ਬੱਚਿਆਂ ਦੀ ਖਾਤਰ ਅਸੀਂ ਕੀ ਕਰਦੇ ਪਏ, ਤੇ ਤੂੰ ਐਵੇਂ ਥੋੜ੍ਹਾ ਜਿਹਾ ਸੁਧਰ, ਤੇ ਅੱਗੇ ਨਾਲੋਂ ਬੜਾ ਸੁਧਾਰ ਹੋਇਆ। ਤੇ ਵੀਰ ਜੀ, ਖਾਤਾ ਨੰਬਰ, ਮੇਰਾ ਮੋਬਾਈਲ ਨੰਬਰ ਹੈਗਾ 9814474297, ਜਿਹਦੇ ਵਿੱਚ ਪਹਿਲਾਂ ਵੀ ਬੜੇ ਸੇਵਾਦਾਰਾਂ ਨੇ ਕੋਈ ਸੇਵਾ ਭੇਜੀ ਹੈ, ਭਾਵੇਂ ਥੋੜ੍ਹੀ ਭੇਜੀ ਹੈ ਕਿਸੇ ਨੇ, ਬਹੁਤੀ ਕਿਸੇ ਨੇ ਭੇਜੀ, ਥੋੜ੍ਹੀ ਭੇਜੀ, ਜਿੰਨੀ ਭੇਜੀ ਹੈ ਉਹ ਆਪਣੇ ਤਨੋਂ ਮਨੋਂ ਕਿਸੇ ਨੇ ਵੱਧ ਹੀ ਭੇਜੀ ਆ। ਤੇ ਉਹ 9814474297 ਗੂਗਲ ਨੰਬਰ ਹੈ, 9814474297। ਮੈਂ ਆਪਦਾ ਅਕਾਊਂਟ ਨੰਬਰ ਵੀ ਭੇਜ ਦੂੰਗਾ। ਇਹਨਾਂ ਦਾ ਵੀ ਹੁਣ ਉਹ ਥੋੜ੍ਹਾ ਜਿਹਾ ਬੰਦਾ ਸੁਧਰਿਆ ਹੈ, ਥੋੜ੍ਹਾ ਜਿਹਾ ਉਹਨੂੰ ਹੋਰ ਫਰਕ ਪੈ ਜੇ, ਫਿਰ ਇਹਨਾਂ ਦਾ ਖਾਤਾ ਮੈਂ ਖੁਲਵਾ ਕੇ ਆਪ ਜੀ ਦੇ ਅੱਗੇ ਪੇਸ਼ ਕਰ ਦੇਣਾ ਫਿਰ, ਕਿਉਂਕਿ ਉਹ ਆਪਦਾ ਆਪ ਹੀ ਕਰੀ ਜਾਣਗੇ। ਪਰ ਅਜੇ ਇਹਨਾਂ ਨੂੰ ਲੋੜ ਹੈਗੀ ਆ 1-1.5 ਸਾਲ ਦੀ। ਆਪਣੀ ਮਹਿਸੂਸ ਕਰਦਾ, ਵਾਹਿਗੁਰੂ ਨੇ ਆਪਣੀ ਡਿਊਟੀ ਲਾਈ ਹੈ, 1 ਸਾਲ ਤੱਕ ਇਹਨਾਂ ਦੀ ਡਿਊਟੀ ਆਪਣਾ ਹਜੇ ਹੈਗਾ ਕਿ ਇਹਨਾਂ ਦਾ ਆਪਣਾ ਸਾਂਭ ਸੰਭਾਲ ਕਰੀਏ, ਤੇ ਉਸ ਤੋਂ ਬਾਅਦ ਹੌਲੀ ਹੌਲੀ ਆਪਦੇ ਪੈਰ 'ਤੇ ਖੜ੍ਹੇ ਹੋ ਜਾਣਗੇ। ਬੱਚੇ ਨੂੰ ਸਕੂਲ ਵੀ ਭੇਜ ਰਹੇ ਆ, ਸਭ ਖਾਣਾ ਪੀਣਾ ਵਧੀਆ ਕਰ ਰਹੇ ਆ। ਤੇ ਵੀਰ ਜੀ, ਬਸ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਹੁਣ ਤੁਸੀਂ ਜਿਹੜਾ ਇਹ ਸਾਨੂੰ ਤਿਲ ਫੁੱਲ ਜਿਹੜਾ ਵੀ ਭੇਜਣਾ ਹੈ, ਹੁਣ ਭੇਜ ਸਕਦੇ ਹੋ। ਤੇ ਕਈਆਂ ਨੂੰ ਅਸੀਂ ਪਹਿਲਾਂ ਰੋਕਿਆ ਸੀਗਾ, ਇਸ ਕਰਕੇ ਰੋਕਿਆ ਸੀਗਾ ਵੀ ਅਸੀਂ ਇਹ ਸੋਚਦੇ ਸੀ ਕਿ ਵੀ ਜਿਹੜਾ ਪੈਸਾ ਕਿਤੇ ਆਵੇ, ਕਿਤੇ ਵੀ ਐਵੇਂ ਨਾ ਵਿਅਰਥ ਨਾ ਲੱਗ ਜੇ, ਠੀਕ ਹੈ ਨਾ। ਤੇ ਹੁਣ ਤੁਸੀਂ ਸਾਨੂੰ ਸੇਵਾ ਭੇਜ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।